ਲਓ ਵੀ ਦੋਸਤੋ, ਜੇ ਕਿਸੇ 'ਚ ਦਿਮਾਗ ਹੈਗਾ ਤਾਂ ਆਹ ਚੀਜ਼ ਦੇਖੋ, ਸਾਰੀ ਦਰਬਾਰ ਬਣਿਆ ਹੋਇਆ ਤੇ ਆਹ ਹੁਣ ਆਹ ਬਾਹਰਲਾ ਮੂਹਰਲਾ ਫਰੰਟ ਦੇਖੋ। ਜੇ ਕਿਸੇ 'ਚ ਦਿਮਾਗ ਹੈਗਾ ਬਾਈ 'ਚ ਤਾਂ ਆਹ ਵੀਡੀਓ ਦੇਖੋ, ਜਿਹੜਾ ਇੱਕ ਇਧਰਲਾ ਪਿੱਲਰ ਬਣਿਆ ਹੋਇਆ, ਇੱਕ ਆਹ ਪਿੱਲਰ ਬਣਿਆ ਹੋਇਆ, ਇਹਨਾਂ ਪਿੱਲਰਾਂ 'ਚ ਕੁਛ ਮਾੜਾ ਮੋਟਾ ਫਰਕ ਹੈਗਾ। ਜੇ ਕਿਸੇ 'ਚ ਦਿਮਾਗ ਹੈਗਾ ਬਾਈ, ਕੋਈ ਦਿਮਾਗੀ ਬਾਈ ਹੈਗਾ ਜਿਹੜਾ ਇਹਨਾਂ ਚੀਜ਼ਾਂ ਦੇ ਬਾਰੇ ਗਿਆਨ ਰੱਖਦਾ, ਦੱਸੋ ਬਈ ਇਹਨਾਂ 'ਚ ਕੀ ਫਰਕ ਹੋ ਸਕਦਾ ਤੇ ਆਹ ਪਿੱਲਰਾਂ 'ਚ ਕੀ ਫਰਕ ਹੈ। ਲਓ ਜੀ, ਕਿਵੇਂ ਲੱਗਿਆ ਇਹ ਕੰਮ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਤੇ ਆਪਣਾ ਸਾਰਾ ਕਲਾਸਿਕ ਡਿਜ਼ਾਈਨਿੰਗ ਦਾ ਕੰਮ ਹੋ ਰਿਹਾ ਇੱਧਰ ਜੀ। ਆਹ ਇੱਕ ਜਿਹੜੀ ਆਹ ਮਨਾਰ ਬਣੀ ਹੋਈ ਆ ਉੱਪਰ, ਆਹ ਜਿਹੜੀ ਦੇਖ ਰਹੇ ਹੋ ਤੁਸੀਂ, ਆਹ ਗੋਲ ਗੋਲ ਜਿਹੀ ਜਿਹੜੀ ਉਹ ਉੱਪਰ ਜਾ ਰਹੀ ਹੈ, ਇਹ ਬਣ ਕੇ ਤਿਆਰ ਹੋ ਚੁੱਕੀ ਆ। ਤੇ ਆਹ ਇੱਧਰਲੀ ਦਾ ਕੰਮ ਹਲੇ ਚੱਲ ਰਿਹਾ, ਗੋਲੇ ਬਣ ਗਏ ਨੇ, ਗੋਲਿਆਂ ਦੇ ਵਿੱਚ ਗੋਲ ਪਲਸਤਰ ਕਰਨਾ ਰਹਿ ਗਿਆ ਤੇ ਦੋ ਮੰਜ਼ਿਲਾਂ ਦੇ ਉੱਪਰ ਗੋਲੇ ਬਣਾਉਣੇ ਰਹਿ ਰਹੇ ਨੇ ਤੇ ਉਹ ਉੱਪਰਲੀ ਪਾਲਕੀ ਤੱਕ ਗੋਲੇ ਰਹਿ ਰਹੇ ਨੇ ਬਣਾਉਣੇ ਹਲੇ। ਉਹ ਤੁਹਾਨੂੰ ਦਿਖ ਰਹੇ ਹੋਣਗੇ ਸ਼ਾਇਦ, ਆਹ ਅੱਧ ਜਿਹੇ ਚ ਗੋਲੇ ਬਣੇ ਹੋਏ ਨੇ। ਆਹ ਦੇਖੋ ਜੀ, ਕੰਮ ਸ਼ਾਹੀ ਕੰਮ ਹੋ ਰਿਹਾ। ਉਹ ਪੂਰੇ ਐਨ ਵਧੀਆ ਸਾਲੀ ਕੋਰਾਂ, ਐਨ ਪੂਰੀ ਰੀਝ ਨਾਲ ਕੰਮ ਹੋਇਆ ਹੋਇਆ ਇੱਥੇ। ਦੇਖੋ ਜੀ, ਅੰਦਰੋਂ ਦਿਖਾ ਦਈਏ ਤੁਹਾਨੂੰ। ਲਓ ਜੀ, ਅੰਦਰੋਂ ਡਾਟਾਂ ਦੇਖੋ ਪੂਰੀਆਂ ਵਧੀਆ ਐਨ, ਜਿਹੜੀਆਂ ਗੁਰਦੁਆਰਿਆਂ 'ਚ ਡਾਟਾਂ ਹੁੰਦੀਆਂ ਨੇ। ਤੇ ਇਹ ਭਾਈ ਦਰਬਾਰ ਹੈ ਲੱਖ ਦਾਤਾ ਪੀਰ ਲਾਲਾਂ ਵਾਲਾ ਜੀ ਦਾ, ਰੇਤਗੜ੍ਹ, ਪਿੰਡ ਰੇਤਗੜ੍ਹ, ਸਮਾਣਾ ਤੋਂ ਪੱਤਣਾ ਰੋਡ। ਆਹ ਦੇਖੋ ਜੀ, ਕਿਵੇਂ ਬੁੰਗੇ ਬਣੇ ਹੋਏ ਨੇ, ਮਨਾਰਾਂ, ਉੱਪਰਲੀਆਂ ਪਾਲਕੀਆਂ ਹੈ, ਸਾਰਾ ਗੁਰਦੁਆਰੇ ਵਾਲਾ ਕੰਮ ਆ। ਆਹ ਪਾਲਕੀ ਵੀ ਗੁਰਦੁਆਰੇ ਵਾਲੇ ਟਾਈਪ ਦੀ ਬਣੀ ਹੋਈ ਆ, ਆਹ ਪਾਲਕੀ ਵੀ, ਆਹ ਵਿਚਾਲਲੀ ਵੱਡੀ ਪਾਲਕੀ ਵੀ, ਇੱਧਰਲੀ ਵੀ, ਇਹ ਸਾਰੇ ਉੱਪਰ ਗੁੰਬਜ ਵੀ, ਗੁੰਬਜ ਦੇ ਜਿਹੜੇ ਨਾਗ ਫਣ ਛਪੇ ਹੋਏ ਨੇ, ਇਹ ਵੀ ਗੁਰਦੁਆਰਾ ਟਾਈਪ ਦੇ ਛਪੇ ਹੋਏ ਨੇ। ਕੰਮ ਥੋੜਾ ਦੂਰੋਂ ਦਿਖਾ ਦਈਏ ਤੁਹਾਨੂੰ। ਇੱਧਰ ਆਪਣੀ ਖੜੀ ਆ ਲੂਨਾ ਐਕਟਿਵਾ। ਲਓ ਜੀ, ਹੁਣ ਦੇਖੋ ਕਿਵੇਂ ਲੱਗਦੀ ਹੈ ਦਰਬਾਰ ਦੀ ਵੀਡੀਓ। ਕੰਮ ਸਾਰਾ ਕਲਾਸਿਕ, ਪੂਰਾ ਐਨ ਟੌਰੇ ਵਾਲਾ ਕੰਮ, ਰੀਝਾਂ ਲਾ ਕੇ ਕੰਮ ਕਰਿਆ ਹੋਇਆ। ਇੱਧਰ ਕੋਠੀ ਵੀ ਤਿਆਰ ਹੋ ਰਹੀ ਆ। ਆਹ ਦੇਖੋ, ਇਹ ਉੱਪਰਲਾ ਜਿਹੜਾ ਤੁਸੀਂ ਦੇਖ ਰਹੇ ਹੋ ਆਹ ਲੈਂਟਰ ਜਿਹਾ, ਇਹ ਫਾਈਬਰ ਦਾ ਪਾਇਆ ਹੋਇਆ ਹੈ। ਜਿਹੜੀ ਫਾਈਬਰ ਦੀ ਹੁੰਦੀ ਹੈ ਸ਼ੀਟਾਂ ਜੀਆਂ, ਉਹਦਾ ਬਣਾਇਆ ਹੋਇਆ। ਆਹ ਲਓ ਜੀ, ਪੈੜ ਇਹਦੀ 2-4 ਦਿਨਾਂ ਚ ਖੁੱਲ ਜੂਗੀ, ਫਿਰ ਹੋ ਜੂਗਾ ਤਿਆਰ ਇਹ, ਫਿਰ ਦਿਖਾਵਾਂਗੇ ਤੁਹਾਨੂੰ ਵੀਡੀਓ।